ਪਹਿਲਾਂ ਦੇਖਦੇ ਹਾਂ ਜੀ ਇਹ ਵੀਡੀਓ, ਫਿਰ ਦੇਖਾਂਗੇ ਇਸ ਦੇ ਬਹੁਤ ਹੀ ਫਨੀ ਕਮੈਂਟ।
ਡਾਕਟਰ ਸਾਹਿਬ, ਮੈਂ ਫੇਸ ਦੀ ਪਲਾਸਟਿਕ ਸਰਜਰੀ ਕਰਾਉਣੀ ਆ ਤੇ ਉਹਦੇ ਖਰਚੇ ਬਾਰੇ ਪੁੱਛਣਾ ਸੀ ਵੀ ਕਿੰਨਾ ਖਰਚਾ ਆ ਜਾਊਗਾ ਆਪਣਾ?
ਦੇਖਿਆ ਜਾਵੇ ਤਾਂ ਹਸਪੀਟਲ ਦਾ ਖਰਚਾ, ਮੈਡੀਸਨਸ ਐਂਡ ਸਰਜਰੀ ਦਾ ਖਰਚਾ ਪਾ ਕੇ ਤੁਹਾਡਾ 13 ਤੋਂ 15 ਲੱਖ ਦੇ ਵਿੱਚ ਵਿੱਚ ਆ ਜਾਊਗਾ।
15 ਲੱਖ ਆ ਜਾਊਗਾ ਜੀ?
ਹਾਂਜੀ।
ਚਲੋ ਠੀਕ ਹੈ ਜੀ, ਮੈਂ ਦੱਸਦਾ ਤੁਹਾਨੂੰ ਜਾ ਕੇ। ਡਾਕਟਰ ਸਾਹਿਬ, ਐਂ ਨਹੀਂ ਹੋ ਸਕਦਾ ਵੀ ਜੇ ਮੈਂ ਪਲਾਸਟਿਕ ਆਪਦੀ ਲਿਆਵਾਂ ਤੇ ਤੁਸੀਂ ਸਰਜਰੀ ਕਰ ਦਿਓ? ਧੱਕੇ ਵਾਲੀ ਤਾਂ ਕੋਈ ਗੱਲ ਹੀ ਨਹੀਂ ਸੀਗੀ ਜੀ, ਸਿੱਧਾ ਨਾ ਕਰ ਦਿੰਦੇ।
ਹਾਂਜੀ, ਸਭ ਤੋਂ ਪਹਿਲਾ ਕਮੈਂਟ ਹੈ ਜੀ, ਫਿਰ ਪਲਾਸਟਿਕ ਲੈ ਕੇ ਡਾਕਟਰ ਕੋਲ ਵੀ ਕਿਉਂ ਜਾਣਾ, ਘਰੇ ਹੀ ਗਰਮ ਕਰਕੇ ਮੂੰਹ ਤੇ ਲਾ ਲਵੀਂ। ਅਗਲਾ ਹੈ ਜੀ, ਜੋਕ ਬਹੁਤ ਪੁਰਾਣਾ ਪਰ ਐਕਟਿੰਗ ਸਿਰਾ ਤੁਹਾਡੀ। ਅਗਲਾ ਬੜਾ ਜ਼ਬਰਦਸਤ ਕਮੈਂਟ ਆ, ਬਾਈ ਤੂੰ ਤਾਂ ਠੀਕ ਆ, ਡਾਕਟਰ ਨੂੰ ਲੋੜ ਆ। ਅੱਗੇ ਹੈ ਜੀ, ਸ਼ੁਕਰ ਕਰ ਬਚ ਗਿਆ, ਇਹ ਪਿੰਡ ਵਾਲਾ ਡਾਕਟਰ ਆ, ਕਰ ਵੀ ਦਿੰਦਾ। ਨੈਕਸਟ ਹੈ ਜੀ, ਪਹਿਲਾਂ ਇਸ ਬੰਦੇ ਦਾ ਗੁਰਦਾ ਕੱਢ ਲਓ, ਫਿਰ ਉਹਨੂੰ ਵੇਚ ਕੇ ਇਸ ਦੀ ਸਰਜਰੀ ਕਰ ਦਿਓ। ਵਾਹ ਜੀ ਵਾਹ, ਆਹ ਬੰਦੇ ਦੀ ਤੇ ਘੈਂਟ ਸਲਾਹ ਏ। ਅੱਗੇ ਆ ਕੀ ਲਿਖਿਆ ਕਿਸੇ ਨੇ, ਵਾਹ ਵਾਹ, ਉਹਨੇ ਤੇਰੇ ਲੱਤਾਂ ਨੀ ਲਾਹੀਆਂ। ਅੱਗੇ ਆ ਜੀ, ਤੂੰ ਮੇਰੇ ਕੋਲ ਪਲਾਸਟਿਕ ਲੈ ਆ ਬਈ, ਇਹਨੇ ਜਵਾਬ ਦੇ ਤਾ, ਮੈਂ ਕਰ ਦੇਣਾ। ਆ ਵੀ ਵੀਰ ਕੋਈ ਸਿਰਾ ਕਰਾਈ ਜਾਂਦਾ, ਡਾਕਟਰ ਹੀ ਲੱਗਦਾ ਇਹ ਵੀ ਮੈਨੂੰ ਤੇ। ਇਸ ਤੋਂ ਅੱਗੇ ਆ ਕਿਹੜਾ ਵੀਰ ਆ, ਕਰਮਵੀਰ ਗਿੱਲ। ਇਹ ਕਹਿੰਦੇ ਨੇ, ਸਹੀ ਗੱਲ ਆ, ਧੱਕੇ ਵਾਲੀ ਕਿਹੜੀ ਗੱਲ ਸੀ, ਪਿਘਲਾ ਕੇ ਮੂੰਹ ਤੇ ਪਾਉਣੀ ਸੀ, ਅਗਲੇ ਦੇ ਪੈਸੇ ਵੀ ਬਚ ਜਾਣੇ ਸੀ। ਆਹ ਵੀ ਸਿਰਾ ਕਰਾਇਆ ਵੀਰ ਨੇ। ਪੁੱਤ, ਤੁਹਾਡੇ ਦੋਨਾਂ ਦੇ ਫੇਸ ਬਹੁਤ ਇਨੋਸੈਂਟ ਆ, ਬਹੁਤ ਮਾਸੂਮ। ਆਏ ਹਾਏ ਹਾਏ ਹਾਏ, ਡਾਕਟਰ ਦਾ ਮੂੰਹ ਦੇਖੋ, ਧੱਕਾ ਨਹੀਂ, ਲੱਤ ਮਾਰ ਕੇ ਬਾਹਰ ਕੱਢਣਾ ਸੀ। ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਕਰ ਦਿਓ ਜੀ। ਇਸ ਤਰ੍ਹਾਂ ਦੀ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। Thank you ਜੀ।